वेलकम टू ਖੰਨਾ ਨਿਓਸ ਲਾਈਵ ਅੱਜ ਮਹਾਲੀ ਵਿਖੇ ਇੱਕ ਨੌਜਵਾਨ ਵੱਲੋਂ ਲੜਕੀ ਦਾ ਬੜੀ ਬਹਿਰੈਮੀ ਨਾਲ ਤਲਵਾਰ ਦੇ ਨਾਲ ਕਤਲ ਕਰ ਦਿੱਤਾ ਗਿਆ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਅਤੇ ਪੁਲਿਸ ਦੁਆਰਾ ਕਥਿਤ આરોપી ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਸ ਦੀ ਪਹਿਚਾਣ ਸੁਖਚੈਨ ਸਿੰਘ ਸਮਰਾਲਾ ਦੇ ਨੇੜਲੇ ਪਿੰਡ ਖਿਰਨੀਆਂ ਵਜੋਂ ਹੋਈ ਹੈ ਸੁਖਚੈਨ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਸੀ ਇਹ ਵੀ ਸਾਹਮਣੇ ਆਇਆ ਹੈ ਕਿ ਕਥਿਤ આરોપી ਸੁਖਚੈਨ ਸਿੰਘ ਦਾ ਮ੍ਰਿਤਕ ਲੜਕੀ ਨਾਲ ਪ੍ਰੇਮ ਸਬੰਧ ਸੀ ਉਸਦੀ ਮਾਤਾ ਨੇ ਦੱਸਿਆ ਕਿ ਮ੍ਰਿਤਕ ਲੜਕੀ ਕਈ ਵਾਰ ਉਹਨਾਂ ਦੇ ਘਰ ਵੀ ਆ ਚੁੱਕੀ ਹੈ ਸੁਖਚੈਨ ਅੱਜ ਸਵੇਰੇ 6 ਵਜੇ ਘਰ ਤੋਂ ਬਾਹਰ ਨਿਕਲਿਆ ਸੀ ਸੁਖਚੈਨ ਸਿੰਘ ਨੇ ਉਸ ਲੜਕੀ ਦਾ ਕਿਉਂ ਕਤਲ ਕੀਤਾ ਇਸ ਬਾਰੇ ਉਸਦੇ ਕਰਤਿਆਂ ਨੂੰ ਵੀ ਹਜੇ ਤੱਕ ਕੁਝ ਪਤਾ ਨਹੀਂ ਲੱਗਿਆ ਉੱਥੇ ਹੀ ਪਿੰਡ ਵਾਸੀ ਗੁਰਮੀਤ ਸਿੰਘ ਨੇ ਦੱਸਿਆ ਕਿ ਸੁਖਚੈਨ ਸਿੰਘ ਕਬੱਡੀ ਦਾ ਪਲੇਅਰ ਹੈ ਅਤੇ ਸੁਭਾਅ ਦਾ ਨਿੱਗਾ ਹੈ ਉਸ ਦਾ ਪ੍ਰੇਮ ਸਬੰਧ ਕਿਸੇ ਲੜਕੀ ਨਾਲ ਚੱਲ ਰਿਹਾ ਸੀ ਕੁੜੀ ਵੱਲੋਂ ਕੁਝ ਸਮਾਂ ਪਹਿਲਾਂ ਸੁਖਚੈਨ ਦਾ ਕਟਾਪਾ ਵੀ ਕਰਵਾਇਆ ਗਿਆ ਜਿਸ ਵਿੱਚ ਉਸਦੀ ਲੱਤ ਟੁੱਟ ਗਈ ਅਤੇ ਉਹ ਕੁਝ ਸਮਾਂ ਘਰ ਬੈਠਾ ਰਿਹਾ ਪਰ ਜੋ ਉਸਨੇ ਮਹਾਲੀ ਵਿਖੇ ਜੋ ਇਹ ਕੰਮ ਕੀਤਾ ਹੈ ਇਹ ਸਮਝ ਤੋਂ ਬਾਹਰ ਹੈ ਕਿ ਇਸ ਤਰ੍ਹਾਂ ਕੋਈ ਕਿਸੇ ਨੂੰ ਕਿਵੇਂ ਮਾਰ ਸਕਦਾ ਹੈ ਕੀ ਨਾ ਵੀਰੇ ਮੇਰਾ ਨਾਮ ਗੁਰੀ ਹੈ ਵੀਰੇ ਇਹ ਕਿਹੜਾ ਪਟੜਾ ਬੰਦ ਹੈ ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਹੈ ਐਸਪੀ ਕੇ ਫਿਊਲ ਹੈ ਵੀਰੇ ਇੱਥੇ ਇੱਕ ਮੁੰਡਾ ਸ਼ਖੈਨ ਨਾਮ ਦਾ ਮੁੰਡਾ ਕੰਮ ਕਰ ਰਿਹਾ ਕਿਸ ਤਰ੍ਹਾਂ ਸੁਹਾਵ ਠੀਕ ਸੀਗਾ ਵੀਰੇ ਨਾਰਮਲ ਆਪਣੇ ਜਿਹੇ ਸੁਹਾਵ ਤੀਆ ਬੰਦੇ ਦਾ ਜੀ ਕਿੰਨਾ ਟਾਈਮ ਕਾਫ ਦਿੱਤਾ ਉਹਨੂੰ ਤੇ ਦੋ ਤਿੰਨ ਤਿੰਨ ਕੁ ਮਹੀਨੇ ਤਿੰਨ ਕੁ ਮਹੀਨੇ ਲਾਇਆ ਵੀਰੇ ਨੇ ਤੁਹਾਨੂੰ ਲੱਗਦਾ ਸੀ ਵੀ ਗੁੱਸੇ ਖੋਰ ਆ ਜੈਸਾ ਨਾ ਠੀਕ ਆ ਸਵਾਦ ਹੀ ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਆ ਸਵਾਦ ਆ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਠੀਕ ਆ ਤਨਖਾਹ ਲੈ ਕੇ ਜੀ ਕਿਹੜੇ ਪਿੰਡ ਦਾ ਸੀ ਆ ਨਾਲ ਆਪਣੇ ਖੇਰਨੀਆ ਪਿੰਡ ਆ ਜੀ ਓਰੇ ਹਾਂਜੀ ਤੇ ਕੋਈ ਉਹਨਾਂ ਕੋਈ ਐਸੀ ਜਿਹੀ ਵਾਰਤਾਰਾ ਤੋਂ ਗੱਲ ਕੀਤੀ ਹੋਵੇ ਨਹੀਂ ਕੋਈ ਵੀ ਵਾਰੇ ਕਦੇ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਪ੍ਰੇਮ ਸਬੰਧ ਹੋਣ ਉਹਦੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਮੈਨੂੰ ਤਾਂ ਸੋਤੋਂ ਹੀ ਪਤਾ ਲੱਗੀ ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੈਨੂੰ ਤਾਂ ਕਹਿੰਦਾ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲਿਗਾ ਲਿਗਮੈਂਟ ਦਾ ਉਹ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਹੈਂਦਾ ਤੇ ਕਬੱਡੀ ਪਲੇਅਰ ਸੀਗਾ ਹਾਂਜੀ ਹਾਂਜੀ ਠੀਕ ਹੈ ਜੀ ਅੱਜ ਉਹਨੇ ਤੂੰ ਮੋਹਾਲੀ ਕੁੜੀ ਮਾਰਤੀ ਪਤਾ ਲੱਗੇ ਤੇ ਬਸ ਤੂੰ ਨਹੀਂ ਸੰਤ ਤਾਂ ਤੂੰ ਤੋਂ ਹੀ ਪਤਾ ਲੱਗਿਆ ਵੀਰੇ ਅਸਟਾ ਉਰੇ ਪੈਟਰੋਲ ਪੰਪ ਦੇ ਫੋਨ ਵੀ ਨਹੀਂ ਅਲਾਉਡ ਹੈਗਾ ਔਰ ਇਹ ਤਾਂ ਦੇਖ ਨਹੀਂ ਸਕਦੇ ਤਾਂ ਕਰਕੇ ਠੀਕ ਹੈ ਠੀਕ ਹੈ ਕੀਦਾ ਜੀ ਮਨਜੀ ਸਿੰਘ ਹੈ ਨਹੀਂ ਸਾਫਾ ਸਰਪੰਚ ਪਿੰਡ ਖੀਨੀ ਹੈ ਜੀ ਲਿਛੀ ਜਿਹੜਾ ਮੁੰਡੇ ਦੇ ਇੱਕ ਨਾਮ ਆ ਚੈਨ ਹਾਂਜੀ ਹਾਂਜੀ ਉਹਨਾਂ ਤੋਂ ਲੱਗਿਆ ਨਾ ਉਹ ਮਹਾਰੀ ਕੁੜੀ ਮਾਰ ਗਿਆ ਹੁਣੇ ਪਤਾ ਲੱਗਿਆ ਉਹ ਕਿਸ ਤਰ੍ਹਾਂ ਦਾ ਮੁੰਡਾ ਸੀ ਮੁੰਡਾ ਤਾਂ ਬਹੁਤ ਵਧੀਆ ਦੀ ਕਵੱਡੀ ਖੇਡਦਾ ਸੀ ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ ਗੁੱਸੇ ਕੋਰਤੀ ਚ ਨਹੀਂ ਨਹੀਂ ਬਹੁਤ ਵਧੀਆ ਦੀ ਪਿੰਡ ਤਾਂ ਕੋਈ ਅਜਿਹੀ ਗੱਲ ਬਾਤ ਨਹੀਂ ਕਿੰਨੇ ਭੈਣ ਭਾਈ ਨੇ ਉਹ ਮੇਰੇ ਚਾਰ ਭੈਣਾਂ ਨੇ ਤਿੰਨ ਭਾਈ ਨੇ ਇਹ ਵਿਆਹਿਆ ਹੋਇਆ ਸੀ ਨਹੀਂ ਕੁਵਾਰਾ ਹੀ ਤਾਂ ਜੀ ਸੀ ਫਿਰ ਤੁਹਾਨੂੰ ਕੀ ਲੱਗਦਾ ਵੀ ਕਵੱਡੀ ਖੇਡ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਤੁਹਾਨੂੰ ਇਨਜਾਮ ਲੰਦਾ ਕੀ ਕਰ ਰਹੇ ਹੋ ਸਾਡੇ ਪਤਾ ਨਹੀਂ ਯਾਰ ਕੀ ਹੋ ਸਕਦਾ ਮੈਂ ਵੀ ਸੋਸ਼ਲ ਕੁਛ ਲੱਗਦਾ ਕਿਸੇ ਦਾ ਕੋਈ ਲਾਕ ਡਾਟ ਜੀ ਲਾਕ ਡਾਟ ਤਾਂ ਕੋਈ ਹੈਗਾ ਹੈ ਨਹੀਂ ਸੀ ਉਹ ਪਿੰਡ ਤੋਂ ਵਧੀਆ ਇਹ ਕੋਈ ਘਰੇ ਨਹੀਂ ਸਕਦੇ ਸੀ ਹਣ ਅੱਪ ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਨਾ ਪਿੰਡ ਤਾਂ ਬਹੁਤ ਵਧੀਆ ਸੀ ਕਵਾਡੀ ਖੇਡਦਾ ਸੀ ਬਹੁਤ ਵਧੀਆ ਮੈਲ ਸਾਰ ਮੰਦਾ ਸੀ ਰੈਗੂਲਰ ਦਾ ਕੋਈ ਪਤਾ ਲੱਗ ਗਿਆ ਹਾਲ ਤੱਕ ਹਨ ਦਾ ਕੋਈ ਗੱਲ ਵਿਚਰਦੀ ਬਦਲ ਬਾਕੀ ਘਰ ਕਿੰਨੇ ਬਿਆਹ ਹੋਏ ਨੇ ਉਹਦੇ ਭੈਣੇ ਵੀ ਬਿਆਹ ਹੋਈਆਂ ਨੇ ਭਾਈ ਦਾ ਇੱਕ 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 ਵਿਆਹ ਹੈਗਾ ਭਾਈ ਇਹ ਜੁਆਇੰਟ ਫੈਮਲੀ ਨਾ ਨਾ ਸਾਰੀ ਜੁਆਇੰਟ ਫੈਮਲੀ ਹੈ ਜੀ ਪਿਤਾ ਜੀ ਕੀ ਕਰਦੇ ਆ ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ 'ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਔਰ ਇਹ ਡਿਊਟੀ ਵਾਰਦਾਤ ਨੂੰ ਇੰਨੀ ਵੇਕ ਕਿਸੇ ਨੇ ਇਨਜਾਮ ਦੇਣਾ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ਰੀ ਜਾਂ ਕੋਈ ਉਹ ਸਾ ਇੰਨਾ ਭਰਿਆ ਜਿਵੇਂ ਕੁੜੀ ਨੂੰ ਮਾਰਦਾ ਨਹੀਂ ਹੋ ਸਕਦਾ ਜੀ ਉਹਦੀ ਨਿੱਜੀ ਜ਼ਿੰਦਗੀ ਜਾਨੀ ਸਾਡੇ ਪਿੰਡ ਚ ਤਾਂ ਵਿਚਾਰਾ ਬਹੁਤ ਸੌਂਦੀ ਆ ਕਦੇ ਕਿਸੇ ਨਾਲ ਲੜਾਈ ਪਿੰਡ ਨਾ ਨਾ ਕਦੇ ਕਦੇ ਲੜਾਈ ਪੜਾਈ ਨਹੀਂ ਹੋਈ ਬਾਹਰ ਜਿੰਦਗੀ ਨਹੀਂ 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 ਇਹੋ ਜਿਹਾ ਬੰਦਾ ਨਹੀਂ ਹੈ ਵਧੀਆ ਮੈਂਬਰ ਨੂੰ ਪਤਾ ਲੱਗ ਗਿਆ ਪਤਾ ਨਹੀਂ ਜੀ ਇਹਨੂੰ ਸੋਸ਼ਲ ਮੀਡੀਆ ਤੇ ਦੇਖਿਆ ਜੀ ਸਚੀ ਰਾਜੀ ਮੈਂ ਅਗਰਮੀਤ ਸਿੰਘ ਜੀ ਅਗਰਮੀਤ ਸਿੰਘ ਪਟਿਕੜਾ ਆਪਣਾ ਮੇਰਾ ਖੇਰ ਨੇ ਪਿੰਡ ਹੈ। ਇਸੇ ਪਿੰਡ ਦੇ ਇੱਕ ਮੁੰਡੇ ਦੇ ਮੈਂ ਹਾਲੀ ਵਿਖਿਆ ਜਿਹੜਾ ਸੁਸਿਆਣਾ ਪੂਰੀ ਬੜੀ ਪੂਰੀ ਫੀਡ ਹੈ। ਕਿਸ ਤਰ੍ਹਾਂ ਦਾ ਮੁੰਡਾ ਸੀ? ਮੁੰਡਾ ਤਾਂ ਸਾਊਥੀ ਕਈ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਟ ਤੜਵਾਈ ਸੀ ਕਿ ਸਾਨੂੰ ਪਤਾ ਲੱਗਿਆ ਸੀਗਾ ਜੀ। ਕਿਸ ਕਾਰਨ ਚ ਤੜਵਾਈ ਸੀ? ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਜੀ ਵੀ ਇੱਕ ਗੱਲ ਬਾਤ ਹੈ ਇਹਨਾਂ ਦੀ ਯਾਨੀ ਕੋਈ ਹੋਣੀ ਹੈ ਕੁੜੀ ਨਾਲ ਰਿਸ਼ਤ ਸੰਧ ਹੋਣਗੇ ਯਾਨੀ ਕਿੰਨੇ ਕੇ ਟਾਈਮ ਪਹਿਲਾਂ ਲੱਗਦਾ ਸੜਾ ਹੋ ਗਿਆ ਤਿੰਨ ਚਾਰ ਕੇ ਮਹੀਨੇ ਹੋ ਗਏ ਹੋ ਸਕਦਾ ਵੀ ਇਹ ਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ ਅੱਛਾ ਇਹਦੇ ਇਹੀ ਹੋ ਸਕਦਾ ਇਹ ਉਹਨੇ ਜਦੋਂ ਅਕਸਰ ਉਹਨੇ ਚੜਾ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਵੀ ਨਹੀਂ ਕਦੇ ਬਹੁਤ ਸਾਊ ਬਹੁਤ ਹੈ ਮੁੰਡਾ ਬਹੁਤ ਸਾਊ ਹੈ ਇਸ ਤਰ੍ਹਾਂ ਸੁਭਾਅ ਸੀ ਬਿੱਟ ਦੇ ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀ ਬਹੁਤ ਸਾਊ ਤੇਗਾ ਸੁਭਾਅ ਦਾ ਅੱਜ ਜੂ ਨੇ ਕਾਰਾ ਕੀਤਾ ਵਾ ਬੜਾ ਵਧੀਆ ਕੀਤਾ ਇੱਕ ਕੀ ਹੋ ਸਕਦਾ ਬਹੁਤ ਦੁੱਖ ਵਾਲੀ ਗੱਲ ਹੈ ਜਿਹੜੇ ਕਰਿਆ ਨੇ ਯਾਨੀ ਚਲੋ ਬਾਕੀ ਹੁਣ ਦੇਖੋ ਉਹਨਾਂ ਜੇ ਵੀ ਇੱਕ ਵੱਡੀ ਪਲੇਟ ਸੀ ਹਾਂ ਕਬੱਡੀ ਪਲੇਟ ਸੀ ਬਹੁਤ ਵਧੀਆ ਥੀਗਾ ਕਬੱਡੀ ਪਲੇਅਰ ਵੀ ਮੰਨਿਆ ਤਿੰ ਯਾ ਤੋ ਜੀ ਮਨ ਲ ਕੇ ਨਾ ਕਵਾਡੀ ਖੇਲਦੇ ਲੱਤ ਟੁੱਟ ਗਈ ਸੀ ਤੇ ਜਬ ਤੋਂ ਬਾਅਦ ਉਹ ਖੇਲ ਲੈਣੀ ਮੁੜ ਕੇ ਹੁਣੇ ਪੰਪ ਤੇ ਲੱਗ ਗਦੇਗਾ ਪٹرول ਪੰਪ ਤੇ ਤੇ ਉੱਥੇ ਕੰਮ ਕਰਦਾ ਸੀ ਹੁਣ ਜੇ 3-4 ਮਹੀਨਿਆਂ ਤੋਂ ਲੱਗਿਆ ਸੀਗਾ ਜੀ ਉੱਥੇ ਪਰਿਵਾਰ ਚ ਸ਼ੀਮਿਕ ਮੈਂਬਰ ਨੇ ਇਹ ਤੇ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ ਪਿਤਾ ਕੀ ਕਰਦੇ ਸੀ ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ ਇਧਰ ਮਾਨੇ ਵਾਲ ਸਕੂਲ ਦੇ ਵਿੱਚ ਲੱਗਾ ਰਿਹਾ ਸੀ ਕਿੰਨੀ ਕੋਲ ਰਿਟਾਇਰ ਹੋਗੇ ਇਹ ਮੁੰਡੇ ਦੀ ਕਿੰਨੀ ਉਮਰ ਹੈ 28-30 ਸਾਲ ਉਮਰ ਦਾ ਇਹ ਫਰੈਂਡ ਕਦੇ ਹੀ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੁਣੇ ਨਹੀਂ ਹੈਗੇ ਕਦੇ ਵੀ ਬਹੁਤ ਸਾਰੇ ਮੁੰਡੇ ਸੀਗੇ ਬਹੁਤ ਮਤੇ ਕੀ ਨਾਮ ਉਹਦੇ ਇਸੁੰਦਰ ਕੋਰ ਹੈ ਇੱਕ ਮਿੰਟ ਮਤੇ ਕੀ ਨਾਮ ਇਸੁੰਦਰ ਕੋਰ ਕਿਹੜੇ ਮੁੰਡੇ ਸਚੇ ਨਾ ਹਾਂ ਤੁਹਾਡੇ ਬੇਡੇ ਦਾ ਕੀ ਨਾਮ ਹੈ ਕਿੰਨੀ ਉਮਰ ਹੈ ਸੁਖਤਾਨ ਸਿੰਘ ਹੈ ਜੀ 35 ਸਾਲ ਹੋਰ ਕੀ ਕੱਟਣਾ ਹੋਈ ਹੈ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਤੇਰੀ ਉਹ ਵਿਆਹ ਕਰੋਂਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਹੈ ਕਿੱਥੇ ਆਉਂਦਾ ਹੈ હું ਥੋੜਾ ਜਿਹਾ ਦੇਖ ਉਹ ਕਰਦਾ ਰਹੀ ਦੋ ਤਿੰਨ ਦਿਨ ਹੋ ਗਏ ਵੱਧ ਨਹੀਂ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਫਟੋਲ ਬੰਦੇ ਆ ਇੱਕ ਤਰੀਕ ਤੋਂ ਹਟੇ ਹੁਣ ਇਹ ਇੱਕ ਵਾਰਾ ਸੀ ਜੀ ਵਾਰਾ ਹੀ ਹੈ ਜੀ ਵਿਆਹ ਕਰਾ ਨਹੀਂ ਵਿਆਹ ਨੂੰ ਨਹੀਂ ਇਹ ਕਿੰਨੇ ਬੇੜਾ ਭਾਈ ਇਹਦੀ ਚਾਰ ਮੁੰਡੀਆਂ ਨੇ ਮੇਰੇ ਤਨ ਕਾਕੇ ਨਹੀਂ ਜਿਹੜਾ ਸੁਆਗ ਇਸ ਤਰ੍ਹਾਂ ਦੀ ਹੈ ਸੁਆਜੀ ਜੁਆ ਤਾਂ ਜਮਈ ਕੁੜੀਆਂ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹ ਤਾਂ ਕਰੇ ਕੁੱਤੇ ਥੋੜੀ ਵੀ ਨਹੀਂ ਮਾਰੀ ਹੈਗੀ ਹੋਰ ਤਾਂ ਹੋਰ ਅੱਛਾ ਜੀ ਨਿਆਣੇ ਦੀ ਥੱਪੜ ਨਹੀਂ ਮਾਰਦਾ ਸੀਗਾ ਇਹ ਕੀ ਕਾਰਡ ਜੀ ਹਾਂ ਦਾ ਕੁੜੀ ਨੂੰ ਵੱਡਣ ਲਗਾ ਕੀ ਕੋਈ ਕੰਮ ਜੀ ਨਾ ਪਲੇਵਟ ਵਾਲਾ ਸੀ ਇਹਦਾ ਕੀ ਨਾਮ ਸੀਗਾ ਬਲਦੇਂਦਰ ਕੌਰ ਇੱਕ ਆ ਦੇ ਘਰੇ ਆਈ ਆ ਤੁਹਾਨੂੰ ਪਤਾ ਸੀਗਾ ਦੋ ਵਾਰੀ ਘਰ ਆ ਕੇ ਗਈ ਆ ਇਹ ਮੁੰਡਾ ਦੇਖਣ ਆਈ ਗੇ ਹਾਂਜੀ ਪਲੇਵ ਸਵਨ ਸੀ ਮੁੰਡਾ ਢੇਰ ਸਾਲ ਦਾ ਉਹਦੇ ਦੇਖਣ ਆਈ ਆ ਦੋ ਸਾਲ ਦਾ ਹੋ ਗਿਆ ਉਹ ਪਹਿਲਾਂ ਕੋਈ ਲੜਾਈ ਹੋਈ ਇਹਨਾਂ ਨਾਲ ਨਹੀਂ ਕੋਈ ਲੜਾਈ ਨਹੀਂ ਹੋਈ ਇਹਨਾਂ ਨਾਲ ਤੜੇ ਲੜੇ ਨਹੀਂ ਤੜੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਨਾਲ ਸਵਨ ਜੀ ਵੀ ਆ ਪਿੰਡ ਵਾਸੀ ਵੱਲੋਂ ਕਿ ਉਹਦੀ ਲਾਤ ਵੀ ਤੋੜ ਦਿੱਤੀ ਗਈ ਸੀ ਕਿਸ ਕਾਰਨ ਚ ਤੋੜੀ ਗਈ ਕੀ ਕੀ ਉਹ ਨਹੀਂ ਜੀ ਇਹ ਗਲਤ ਆ ਆ ਕੋਲ ਖੜੇ ਨੇ ਨਾ ਸਾਰਾ ਪੁੱਤਰ ਉਹਦਾ ਗੋਡਾ ਕਬੱਡੀ ਖੇលੇ ਦਾ ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਿਆ ਈਆਂ ਟੁੱਟ ਗਈਆਂ ਈਆਂ ਤੇ ਬਾਕੀ ਉਹਦਾ ਗੋਡਾ ਜਮੀ ਵੇਕਾਰ ਹੋ ਗਿਆ ਠੀਕ ਆ ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਹੁਣ ਪੰਪ ਤੇ ਹੋ ਗਈ 3-4 ਮਹੀਨੇ ਹੁਣ ਹਟੇ ਤਾਂ 15 ਸਾਲ ਹੋ ਗਿਆ ਜੇ ਤਰੀਕ ਦੇਖ ਲੋ ਕਿੰਨੀ ਆ ਉਦੋਂ ਦਾ ਹਟੇ ਹੋਇਆ 3-4 5-10 ਮਹੀਨੇ ਹੋ ਗਏ ਛੋਟਾ-ਮੋਟਾ ਕੀ ਕਾਰ ਹੋਣਾ ਇੰਨੀ ਬੀ ਗਿਰ ਕੀ ਨਾ ਕਿਸ ਨੂੰ ਵੱਡਣਾ ਤਲਵਾਰ ਨਾਲ ਕੀ ਕਾਰਨ ਆ ਸਰ ਇਹਦਾ ਇਹਨਾਂ ਪ੍ਰੇਮ ਸਬੰਧਾਂ ਨੇ ਇਹਨਾਂ ਦੀ ਅਨੁਮਾਨ ਹੋ ਗਈ ਆ ਆਪਸ ਵਿੱਚ ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾ ਦਸੰਬਰ ਹੀ ਜਾ ਕੇ ਮੁਕਰਗੀ ਦਸੰਬਰ 'ਚ ਜਾ ਕੇ ਅੱਛਾ ਜੀ ਪਹਿਲਾਂ ਫੋਨ ਕਰ ਦੋ ਜੀ ਹਾਂ ਜੀ ਪਹਿਲਾਂ ਫੋਨ ਪਹਿਲਾਂ ਵੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈਏਗੀ ਤੇ ਅੱਜ ਇੱਦਾਂ ਉਹਦਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਘਰੋਂ ਆ ਨਿਕਲੇ ਸੀ ਉਹ ਤਰ੍ਹਾਂ ਨਹੀਂ ਇੱਕ ਵਾਰ ਜੇ ਜਾਂਦਾ ਤੀਆ ਥੋੜਾ ਆਰੇ ਤੱਕ ਘਰ ਆ ਜਾਂਦਾ ਤੀਆ ਸ਼ਾਮ ਨੂੰ 7 ਵਜੇ ਗਿਆ ਸੀ ਅੱਜ ਜੀ ਉਹ ਹੋ ਗਿਆ 8:00 ਵਜੇ ਗਿਆ 8:00 ਵਜੇ ਸਮਰਾਇ ਲੂਗੇ ਸਮਰਾਇ ਸਿੱਧਾ ਵੀ ਸੀ ਹੱਥ 'ਚ ਕੀ ਸੀ ਉਹਦੇ ਨਾ ਜੀ ਹੱਥ 'ਚ ਕੋਈ ਘਰ ਉਹ ਕੁਝ ਨਹੀਂ ਲੈ ਕੇ ਗਿਆ ਜੋੜ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਤੁਹਾਡੇ ਡੋਲ ਲੀ ਗਿਆ ਇਹਦੀ ਗਲਤ ਕੀਤਾ ਤਾਂ ਇਹ ਗੱਲ ਤਾਂ ਕੀਤਾ ਇਹ ਐਂ ਕਹਿੰਦੇ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਉਹਨਾਂ ਦੋ ਦਾਨਾ ਦੋ ਅਸੀਂ ਦੰਡ ਦੇਣ ਦੇ ਹੱਕਦਾਰ ਹਾਂ ਸਾਹ ਜੀ ਚਾਹੀਦੀ ਐ ਨੂੰ ਫਿਰ ਸਾਜਾ ਤੋ ਭੁਗਤੂ ਵੀ ਹੋਣਾ ਨੂੰ ਮਿਲੂਗੀ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ ये ये ओ शो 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 ओ ओ देखो क क क ओ ओ गाड़ी गाड़ी हट के लगी है ओ देखो टेम्पो वाले करके उलझ के यूं नहीं लग लग भी जाना टेम्पो आ गया ना मुंह रे है हां फिर से बहुत बना ये कितनी मारी है कई रे भी मार लिया वो सिर चोदी ओ जी ये सामना आ गया ना आ आ बाप